ਕੰਪਨੀ ਦੇ ਵਿੱਚ ਹੀ ਬਣਦਾ ਮਿਲਣਾ ਸਭ ਕੁਝ ਤੁਸੀਂ ਹੋਲਡਰ।
ਵਿੱਚੇ। ਆ।
ਠੀਕ ਹੈ ਜੀ, ਓਰੀਜਨਲ ਇਹਦੇ ਵਿੱਚ ਤੁਹਾਨੂੰ ਬੈਰਿੰਗ ਮਿਲਣੇ ਆ।
ਠੀਕ ਹੈ ਜੀ।
ਠੀਕ ਹੈ ਜੀ, ਡਬਲ ਸੀਲ ਮਿਲਣੀ ਹੈ।
Double
ਬਕਾਇਦਾ ਜੈਡ ਕੱਢਿਆ ਹੋਇਆ ਦੇਖੋ ਜੀ, ਇਹਦੇ ਵਿੱਚ ਪਾਣੀ ਜਾਣ ਦੀ ਕਿਤੇ ਗੁੰਜਾਇਸ਼ ਹੈ? ਬਿਲਕੁਲ ਫ੍ਰੀ ਤਵੀ ਹੈ।
ਹੀ ਨਹੀਂ। ਹਾਂ।
ਠੀਕ ਹੈ ਜੀ, ਹੈਵੀ ਪਾਈਪ ਲੱਗਿਆ ਹੋਇਆ ਜੀ ਵਧੀਆ। ਤੇ ਸਭ ਤੋਂ ਮੇਨ ਮੁੱਦਾ ਆ ਗਿਆ ਹੋਲਡਰ ਦਾ।
ਠੀਕ ਹੈ ਜੀ। ਠੀਕ ਹੈ ਜੀ।
ਰੂਟਾਵੀਟਰ ਦੇ ਵਿੱਚ ਤੁਸੀਂ ਦੱਸੋ ਵੀ ਕਿਤੇ ਜਾ ਸਕਦਾ ਜੀ?
ਮੈਂ ਇੱਕ ਹੋਰ ਗੱਲ ਆਨਾ, ਇੰਨਾ ਹੈਵੀ ਕਿਸੇ ਰੋਟਾਵੇਟਰ ਤੇ ਕਿਸੇ ਨੇ ਵੇਖਿਆ ਨਹੀਂ।
ਦੇਖੋ ਜੀ, ਆਮ ਜ਼ਿਆਦਾ ਤੇ ਇਹਨੂੰ ਲੱਗਿਆ ਹੁੰਦਾ ਪੱਤੀ ਦਾ ਤੇ ਜਾਂ ਲੱਗਿਆ ਹੁੰਦਾ ਇਹਦੇ ਨਾਲ ਦਾ ਇੱਥੇ ਕੱਲਾ ਪਾਈਪ।
ਹਾਂ।
ਉਹ ਦੇਖੋ ਕਿਸੇ ਹਾਰਡ ਬੱਟ ਤੇ ਲੱਗ ਗਿਆ, ਕਿਸੇ ਖੰਭ 'ਚ ਲੱਗ ਗਿਆ, ਉਹਨੇ ਨਾਲ ਦੀ ਨਾਲ ਫਟ ਜਾਣਾ।
ਹਾਂ। ਵਿੰਗਾ ਹੋ ਗਿਆ ਜਾਂ ਫਟ ਗਿਆ, ਹੋ ਗਿਆ, ਹੋ ਗਿਆ।
ਜੀ ਦੁਬਾਰਾ ਗਿਆ, ਤੁਹਾਡਾ ਦੁਬਾਰਾ ਖਰਚਾ ਸ਼ੁਰੂ ਹੋ ਗਿਆ।
ਹਾਂ।
ਇਹਨੇ ਕਦੇ ਨਹੀਂ ਜਾਣਾ ਜੀ।
ਠੀਕ ਹੈ ਜੀ।
ਠੀਕ ਹੈ ਜੀ, ਨਾ ਇਹਨੇ ਵਿੰਗਾ ਹੋਣਾ ਤੇ ਨਾ ਹੀ ਇਹਨੇ ਟੁੱਟਣਾ।
ਠੀਕ ਹੈ ਵੀਰੇ। ਇਹ ਨਹੀਂ ਜਾਂਦਾ।
ਜੇ ਤਾਂ ਦੇਖੋ ਕੋਈ ਮਾਤਕੀ ਤੋੜ ਰਿਹਾ ਹੈ, ਉਹ ਗੱਲ ਅਲੱਗ ਹੈ।
ਉਹ ਤਾਂ ਵੀਰੇ ਫਿਰ ਐ ਲਾ ਲਓ ਨਾ, ਦਰਖਤ ਨਾਲ ਲਾਤਾ ਆਪਾਂ ਨਾ ਇੱਕ ਪਰਮਾਨੈਂਟ।
ਜੋ ਦਰਖਤ ਨਾਲ ਤਾਂ ਅਸੀਂ ਕਹਿੰਦੇ ਵੀ ਦਰਖਤ ਨਾਲ ਤਾਂ ਇਹਨੂੰ ਜਲਦੀ ਤੁਸੀਂ ਕੁਝ ਕਰ ਨਹੀਂ ਸਕਦੇ।
ਅੱਛਾ, ਦਰਖਤ ਨਾਲ ਹੁੰਦਾ ਨਹੀਂ?
ਨਹੀਂ ਜੀ, ਨਹੀਂ, ਇਹਨੂੰ ਜਲਦੀ ਕੁਝ ਹੋਣ ਵਾਲੀ ਨਹੀਂ ਚੀਜ਼ ਲਾਈ ਆਪਾਂ।
ਵੀ। ਠੀਕ ਹੈ, ਮੰਨ ਲਓ ਇੱਕ ਤਾਂ ਐ ਨਾ ਵੀ ਤੋੜਨ ਦਾ ਇਰਾਦਾ ਕਰ।
ਹਾਂ।